ਜਵਾਨ ਮੁੰਡੇ ਕੁੜੀਆਂ ਤਾਂ ਗਲਤੀਆਂ ਕਰਦੇ ਹੀ ਨੇ, ਪਰ ਇੱਥੇ ਇੰਨੇ ਬੱਚੇ ਪੈਦਾ ਕਰਨ ਤੋਂ ਬਾਅਦ ਅਤੇ ਬਜ਼ੁਰਗ ਦੀ ਅਵਸਥਾ ਦੇ ਵਿੱਚ ਪਹੁੰਚ ਕੇ ਬੁੱਢੇ ਬੁੱਢੀਆਂ ਦੇ ਵੱਲੋਂ ਅਜਿਹੇ ਕਾਰੇ ਕੀਤੇ ਜਾ ਰਹੇ ਨੇ ਕਿ ਅੱਜ ਕੱਲ੍ਹ ਲੋਕਾਂ ਨੂੰ ਦੇਖਣ ਅਤੇ ਸਮਝਣ ਦੀ ਸ਼ਮਤਾ ਹੀ ਖਤਮ ਹੁੰਦੀ ਜਾ ਰਹੀ ਹੈ ਅਤੇ ਸ਼ਰਮ ਆਉਂਦੀ ਹੈ ਕਿ ਲੋਕ ਇਹੋ ਜਿਹੀਆਂ ਹਰਕਤਾਂ ਕਿਵੇਂ ਕਰ ਸਕਦੇ ਨੇ। ਨਾਜਾਇਜ਼ ਸਬੰਧਾਂ ਦੇ ਚਲਦੇ ਹੋਏ ਹੁਣ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਲੋਹੇ ਦੀ ਰਾੜ ਮਾਰ ਕੇ ਜ਼ਖਮੀ ਕੀਤਾ ਗਿਆ ਤੇ ਇਹ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਵੀ ਹੋ ਗਈ। ਪਤੀ ਤੇ ਆਸ਼ਕੀ ਦਾ ਇਹੋ ਜਿਹਾ ਭੂਤ ਸਵਾਰ ਕਿ ਉਹ ਆਪਣਾ ਹੀ ਘਰ ਖਰਾਬ ਕਰ ਰਿਹਾ ਹੈ। ਫਿਰੋਜ਼ਪੁਰ ਦਾ ਇਹ ਮਾਮਲਾ, ਜਿੱਥੇ ਪਤੀ ਦੇ ਵੱਲੋਂ ਪਤਨੀ ਦੇ ਉੱਪਰ ਹਮਲਾ ਕੀਤਾ ਗਿਆ। ਕਿਸੇ ਤਰ੍ਹਾਂ ਦੇ ਨਾਲ ਪਤਨੀ ਨੇ ਆਪਣੀ ਜਾਨ ਤਾਂ ਬਚਾ ਲਈ, ਪਰ ਇਹ ਐਡਾ ਕਹਿਰ ਪਤੀ ਦੇ ਵੱਲੋਂ ਪਤਨੀ ਤੇ ਢਾਇਆ ਗਿਆ ਕਿਸੇ ਦੂਜੀ ਜਨਾਨੀ ਦੇ ਚਲਦੇ ਹੋਏ। ਆਏ ਦਿਨ ਇਹੋ ਜਿਹੀਆਂ ਵਾਰਦਾਤਾਵਾਂ ਸਾਹਮਣੇ ਆ ਰਹੀਆਂ ਨੇ ਅਤੇ ਇਹ ਘਟਨਾ ਫਿਰੋਜ਼ਪੁਰ ਸ਼ਹਿਰ ਦੇ ਬੇਦੀ ਕਲੋਨੀ ਦੇ ਵਿੱਚ ਵਾਪਰੀ ਹੈ। ਪਤਨੀ ਨੇ ਆਪਣੇ ਪਤੀ ਤੇ ਇਹ ਆਰੋਪ ਲਗਾਏ ਕਿ ਉਸ ਦੇ ਕਿਸੇ ਹੋਰ ਜਨਾਨੀ ਦੇ ਨਾਲ ਨਾਜਾਇਜ਼ ਅਤੇ ਗਲਤ ਸਬੰਧ ਨੇ, ਜਿਸ ਦੇ ਚਲਦੇ ਹੋਏ ਉਸ ਦਾ ਪਤੀ ਇੱਕ ਅਕੈਡਮੀ ਦੇ ਵਿੱਚ ਸਫਾਈ ਦਾ ਕਰਮਚਾਰੀ ਹੈ ਅਤੇ ਉੱਥੇ ਹੀ ਉਸ ਨੂੰ ਉਹ ਔਰਤ ਮਿਲੀ ਜਿਸ ਦੇ ਨਾਲ ਉਸ ਦੀ ਦੋਸਤੀ ਹੋਈ ਅਤੇ ਉਸ ਤੋਂ ਬਾਅਦ ਸਬੰਧ ਬਣ ਗਏ। ਔਰਤ ਨੂੰ ਉਸਨੇ ਹੌਲੀ-ਹੌਲੀ ਘਰ ਲਿਆਉਣਾ ਸ਼ੁਰੂ ਕਰ ਦਿੱਤਾ। ਜਦ ਪੀੜਤ ਪਤਨੀ ਦੇ ਵੱਲੋਂ ਪਤੀ ਨੂੰ ਇਹਨਾਂ ਸਬੰਧਾਂ ਤੋਂ ਰੋਕਿਆ ਗਿਆ ਤਾਂ ਪਤੀ ਤੇ ਇਹੋ ਜਿਹਾ ਭੂਤ ਸਵਾਰ ਸੀ ਕਿ ਉਸਨੇ ਆਪਣੀ ਪਤਨੀ ਦੇ ਉੱਪਰ ਹੀ ਹਮਲਾ ਕਰ ਦਿੱਤਾ। ਗਵਾਂਢੀਆਂ ਦੇ ਘਰ ਭੱਜ ਕੇ ਇਸ ਪਤਨੀ ਨੇ ਆਪਣੀ ਜਾਨ ਬਚਾਈ ਅਤੇ ਅੰਦਰ ਵੜ ਕੇ ਪਤਨੀ ਤੇ ਹਮਲਾ ਕੀਤਾ ਗਿਆ ਸੀ। ਪਤਨੀ ਆਪਣਾ ਬਚਾਅ ਕਰਨ ਵਾਸਤੇ ਗੇਟ ਦੇ ਬਾਹਰ ਭੱਜੀ ਅਤੇ ਪਤੀ ਦੇ ਵੱਲੋਂ ਗਲੀ ਦੇ ਵਿੱਚ ਵੀ ਬੇਰਹਿਮੀ ਦੇ ਨਾਲ ਉਸ ਨੂੰ ਕੁੱਟਿਆ ਗਿਆ। ਜ਼ਖਮੀ ਹਾਲਤ ਦੇ ਵਿੱਚ ਪਤਨੀ ਨੂੰ ਹਸਪਤਾਲ ਲਿਜਾਇਆ ਗਿਆ। ਪਤਨੀ ਦੇ ਵੱਲੋਂ ਹੁਣ ਪੁਲਿਸ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਕਿ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਫਿਰੋਜ਼ਪੁਰ ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।
ਕੀ ਨਾਮ ਤੁਹਾਡਾ ਹੈ?
ਰਾਜ ਜੀ।
ਮਤਲਬ ਇਹ ਕੀ ਲੜਕੀ ਲੱਗਦੀ ਹੈ?
ਮੇਰੀ ਲੜਕੀ ਬੇਟਾ।
ਕਿੰਨੀ ਦੇਰ ਹੋ ਗਈ ਵਿਆਹ ਹੋਏ? ਕਿੱਥੇ ਹੋਇਆ?
ਵਿਆਹ ਇਹਦਾ ਆਪਣੇ ਆਪ ਦੇ ਘਰੇ ਕੀਤਾ ਇਹਨਾਂ ਦਾ। ਵਧੀਆ ਵਿਆਹ ਕੀਤਾ ਸਾਰੇ ਭੈਣਾਂ ਭਰਾਵਾਂ ਨਾਲ, ਛੋਟੀ ਚਾਵਾਂ ਚਵਿੰਦਾ ਨਾਲ ਵਿਆਹ ਕੀਤਾ।
ਕੁੱਟਮਾਰ ਕੌਣ ਕਰਦਾ?
ਕੁੱਟ ਮਾਰ ਇਹਦਾ ਘਰ ਵਾਲਾ ਕਰਦਾ।
ਕਿਉਂ ਕਰਦਾ, ਕੀ ਕਾਰਨ?
ਉਹ ਉਹਨੇ ਗੈਰ ਜਨਾਨੀ ਰੱਖੀ ਹੋਈ ਏ, ਆਸ਼ਕੀ ਦੇ ਵਿੱਚ ਭੂਤ ਨੇ, ਤੇ ਉਹ ਸਿਰ 'ਚ ਹੀ ਮਾਰ ਮਾਰ ਕੇ ਤੇ ਮੇਰੀ ਧੀ ਨੂੰ ਮਾਰਦਾ, ਆਂਦਾ ਜਾਨੋਂ ਮਾਰ ਦੇਣਾ, ਛੱਡਣਾ ਨਹੀਂ ਦਾ, ਇਹਨੂੰ ਨਹੀਂ ਛੱਡਣਾ, ਇਹਦੀ ਮਾਂ ਘਰ ਉਜਾੜਦੀ, ਇਹਦੇ ਭਰਾ ਘਰ ਉਜਾੜਦੇ, ਆਂਦਾ ਤਲਾਕ ਲੈਣਾ।
ਇੰਨੀ ਕੁ ਬੇਰਹਿਮੀ ਨਾਲ ਕੁੱਟਮਾਰ?
ਹਾਂ, ਬਹੁਤ ਬੇਰਹਿਮੀ ਨਾਲ, ਬਹੁਤ ਹੀ। ਇੱਕ ਦਿਨ ਉਹਨੇ ਪੂਰਾ ਰੈਂਬੋ ਐਡਾ ਵੱਡਾ ਮੇਰੇ ਜਿੱਡਾ ਤੋੜਿਆ ਉੱਤੇ।
ਰੋਜ਼ ਕੁੱਟਦਾ?
ਹਾਂ, ਜਦੋਂ ਜੀ ਕਰਦਾ।
ਉਹ ਜਨਾਨੀ ਵਿੱਚ?
ਹਾਂ, ਉਹਦੇ ਪਿੱਛੇ ਹੀ। ਹਾਂ।
ਤੇ ਹੁਣ ਇਹ ਜਿਹੜੀ ਕੁੱਟਮਾਰ ਕੀਤੀ, ਕੀ ਚੀਜ਼ ਫੜੀ ਕੀਤੀ ਹੈ?
ਪਾਈਪ।
ਰਾੜ ਸੀ?
ਹਾਂ, ਪਾਈਪ ਰਾੜ।
ਇਹਨੂੰ ਕਿੰਨਾ ਕੁ ਮਾਰਦਾ ਅੰਦਰੋਂ ਲਗਾਇਆ, ਕਿਸ ਤਰ੍ਹਾਂ ਬਚਾਅ?
ਬਚਾ ਕਿਸੇ ਦੇ ਘਰੇ ਵੜੀ ਏ ਜੀ, ਪਹਿਲੋਂ ਕਿਸੇ ਦੇ ਘਰੇ ਵੜੀ ਏ ਤੇ ਉਧਰੋਂ ਨਿਕਲ ਆਈ ਏ, ਸਿਰ ਤੇ ਚਾੜ੍ਹਿਆ ਆ। ਉਦੋਂ ਬਾਅਦ ਫਿਰ ਭੱਜ ਤੇ ਥੋੜਾ ਜਿਹਾ ਦੂਰ ਜਾ ਤੇ ਕਿਸੇ ਦੇ ਘਰੇ ਵੜੀ ਏ, ਬੂਹਾ ਨਹੀਂ ਇਹਦੇ ਤੋਂ ਪੂਰਾ ਢੁੱਕਿਆ ਤੇ ਇਹਨੇ ਬੂਹਾ ਖਿੱਚ ਖਿੱਚ ਤੇ ਤੋੜ ਤੇ ਅੰਦਰ ਵੜ ਗਿਆ ਉਹਨਾਂ ਦੇ, ਤੇ ਅੰਦਰ ਹੀ ਗੁੱਠ 'ਚ ਲੱਗੀ ਪਈ ਵੀ ਚੱਲ ਮੈਂ ਗੁੱਠ 'ਚ ਲੱਗ ਜਾਨੀ ਖਰੇ ਨਾ ਆਵੇ। ਉੱਥੇ ਰਾੜਾਂ ਮਾਰ ਮਾਰ ਤੇ ਇਹਦਾ ਸਿਰ ਪਾੜ ਦਿੱਤਾ ਤੇ ਕੀਤੀ ਜਾਂਦੀ, ਕਾਸ਼ ਨਾ ਮਾਰ ਮੈਨੂੰ, ਨਾ ਮਾਰ। ਇਹਨੇ ਨਹੀਂ ਮੁੰਡੇ ਨੇ ਛੱਡਿਆ। ਫਿਰ ਬਾਹਰ ਭੱਜ ਤੇ ਆ ਗਈ, ਫਿਰ ਬਾਹਰ ਵੀ ਮਾਰੀ ਜਾਂਦਾ। ਵੇਖੋ ਬਾਹਾਂ ਵੇਖੋ ਇਹਦੀਆਂ, ਪੇਟ ਵੇਖੋ, ਢੂਈ ਵੇਖੋ, ਐ ਨੀਲੋ ਨੀਲ ਤੇ ਐਡੇ ਐਡੇ ਗਚਲੇ ਬਣੇ ਪਏ ਨੇ।
ਇਹੋ ਜਿਹੇ ਭੂਤ ਸਵਾਰ ਹੋ ਗਿਆ?
ਹਾਂਜੀ, ਇਹਦੇ 'ਚ ਇਹੋ ਜਿਹਾ ਹੀ ਹੋ ਗਿਆ। ਤੇ ਜਦੋਂ ਆਸ਼ਕੀ ਤੇ ਭੂਤ ਹੀ ਹੋਣੇ ਨੇ। ਆਸ਼ਕੀ ਤੇ ਭੂਤ ਵੜਦੇ ਨੇ।
ਇੰਨਾ ਕੁ
ਉਹ ਆਂਦਾ ਇਹਨੂੰ ਛੱਡਣਾ ਨਹੀਂ ਤਾਂ ਜੋ ਮਰਜ਼ੀ ਹੋ ਜਾਏ। ਹਾਂ।
ਤੇ ਲੋਕ ਵੀ ਨਹੀਂ ਛਡਾਉਂਦੇ ਜਿਹੜੀ ਕੈਮਰੇ 'ਚ ਵੇਖ ਰਹੇ?
ਨਹੀਂ ਛਡਾਇਆ, ਨਹੀਂ ਛਡਾਇਆ ਕਿਸੇ ਵੀ ਡਰ।
ਕੈਮਰੇ ਦੇ ਵਿੱਚ ਵੀ ਆਇਆ ਵਾ ਸਾਰਾ ਕੁਝ?
ਹਾਂ। ਹਾਂਜੀ, ਸਾਰਾ ਕੁਛ ਆਇਆ।
ਵੀਡੀਓ ਰਿਕਾਰਡ ਹੈ?
ਹਾਂ, ਉਹਨਾਂ ਨੂੰ ਆਂਦਾ ਏ ਤੁਸੀਂ ਇਹਦੀ ਪੱਖਦਾਰੀ ਕਰਦੇ ਜੇ, ਤੁਹਾਨੂੰ ਵੀ ਨਾਲ ਰੱਖਾਂ। ਤਾਂ ਉਹਨਾਂ ਡਰਦਿਆਂ ਕਿਸੇ ਨੇ ਹੱਥ ਲਾਇਆ। ਕੋਲੇ ਟੁਰੇ ਫਿਰਦੇ ਨੇ, ਐਡੇ ਐਡੇ ਵੱਡੇ ਜਵਾਨ ਮੁੰਡੇ ਨੇ।
ਪੁਲਿਸ ਤੋਂ ਹੁਣ ਤੋਂ ਕਾਰਵਾਈ ਦੀ ਮੰਗ ਕਰਦੇ, ਹੋਣੀ ਚਾਹੀਦੀ ਇਹਨਾਂ ਦੇ ਬੰਦੇ ਤੇ?
ਹਾਂਜੀ।
ਅਜੇ ਤੱਕ ਕਾਰਵਾਈ ਨਹੀਂ ਹੋਈ ਇਹਦੀ?
ਨਹੀਂ ਹੋਈ, ਕਾਰਵਾਈ ਨਹੀਂ ਕੀਤੀ, ਸਾਡਾ ਕੁਛ ਬਣਦਾ ਹੀ ਨਹੀਂ ਪਿਆ ਵੇ।
ਕਿੱਥੇ ਗਏ?
ਕੁਲਵਿੰਦਰ ਮੇਰਾ ਨਾਮ ਹੈ, ਬੇਦੀ ਕਲੋਨੀ ਫੇਜ਼ 2 ਵਿੱਚ ਕੇ ਗਈ ਮੈਂ।
ਹਾਂਜੀ, ਕਿੰਨੀ ਦੇਰ ਹੋ ਗਈ ਵਿਆਹ ਹੋਏ ਤੇ ਕਿੰਨੇ ਬੱਚੇ?
ਬੱਚੇ ਮੇਰੇ ਤਿੰਨ, ਇੱਕ 16 ਸਾਲਾਂ ਦੀ ਬੇਟੀ, ਇੱਕ 14 ਸਾਲਾਂ ਦੀ, 12 ਸਾਲਾਂ ਦਾ ਮੇਰਾ ਬੇਟਾ। ਮੇਰੇ ਬੱਚੇ ਜਵਾਨ ਨੇ।
ਕਿਸ ਤਰ੍ਹਾਂ ਤੁਸੀਂ ਮਿਹਨਤ ਮਜ਼ਦੂਰੀ ਕਰਕੇ ਬੱਚੇ ਪਾਲ?
ਝਾੜੂ ਪੋਚਾ ਕਰਨੇ ਸਰ।
ਤੇ ਜਿਹੜੀ ਉਹ ਤੁਹਾਡੇ ਘਰ ਵਾਲੇ ਰੱਖੀ ਲਈ ਹੈ, ਉਹ ਕੀ ਹੋਇਆ ਕੀ?
ਉਹ ਜਨਾਨੀ ਰੱਖੀ ਹੈ ਵੀ PNC Rudra ਉਹ ਰੁਦਰਾ ਅਕੈਡਮੀ 'ਚ ਕੰਮ ਕਰਦੇ ਸੀ ਤੇ ਝਾੜੂ ਪੋਚਾ, ਉਹ ਵੀ ਝਾੜੂ ਪੋਚਾ ਦੇ ਵੀ, ਤੇ ਇਹਨਾਂ ਦੇ ਇਕੱਠਿਆਂ ਦੇ ਸੰਬੰਧ ਬਣ ਗਏ, ਬਹਿਣ ਉੱਠਣ ਇਕੱਠੇ ਲੱਗ ਗਏ, ਭੈਣ ਬਣਾ ਲਈ, ਭੈਣ ਤੋਂ ਇਹਨੇ ਰੰਨ ਬਣਾ ਲਈ।
ਹੂੰ ਹੂੰ
ਉਦੋਂ ਬਾਅਦ ਘਰੇ ਲਿਆਉਣ ਲੱਗ, ਘਰੇ ਗੰਦ ਕਰਨ ਲੱਗ ਗਿਆ। ਮੈਨੂੰ ਕੰਮ ਤੇ ਛੱਡ ਆਉਂਦਾ ਸੀ, ਬੱਚੇ ਕੰਮ ਤੇ ਛੱਡ ਆਉਂਦਾ ਸੀ, ਘਰੇ ਲੈ ਆਉਂਦਾ ਸੀ ਸ਼ਰੇਆਮ। ਤੇ ਮੈਨੂੰ ਆਂਢ ਗੁਆਂਢ ਨੇ ਦੱਸਿਆ ਵੀ ਤੇਰਾ ਬੰਦਾ ਘਰੇ ਜਨਾਨੀ ਲਿਆਉਂਦਾ ਤੇ ਇੰਨੇ ਇੰਨੇ ਢਾਈ ਢਾਈ ਘੰਟੇ ਵਿੱਚ ਰੱਖਦਾ ਹੈ, ਡੇਢ ਬੂਹਾ ਲਾ ਲੈਂਦਾ ਹੈ ਤੇ ਵੀ ਇਸ ਤਰ੍ਹਾਂ ਲਿਆਉਂਦਾ ਸ਼ਰੇਆਮ। ਤੇ ਮੈਂ ਫਿਰ ਰੌਲਾ ਪਾਉਣ ਲੱਗ ਪਈ, ਲੜਾਈ ਕਰਨ ਲੱਗ ਪਈ। ਉਸ ਦਿਨ ਤੋਂ ਸਾਡੀ ਲੜਾਈ ਸ਼ੁਰੂ ਹੋ ਗਈ। 2.5 ਸਾਲ ਹੋ ਗਏ ਸਾਡੀ ਲੜਾਈ ਤੋਂ, 2.5 ਸਾਲ ਹੋ ਗਏ ਬੁੜੀ ਰੱਖੀ ਨੂੰ। ਲੜਾਈ 'ਚ ਉਹ ਢਾਈਆਂ ਸਾਲਾਂ ਤੋਂ ਮੈਨੂੰ ਕੁੱਟਦਾ ਮਾਰਦਾ, ਇਸ ਤਰ੍ਹਾਂ ਹੀ ਮੈਨੂੰ ਕੁੱਟਾਂ ਮਾਰਾਂ, ਐਵੇਂ ਸਿਰ ਪਾੜ, ਅੱਗੇ ਪੰਜ ਟਾਂਕੇ ਲੱਗੇ ਸੀ। ਮੈਨੂੰ ਕੁੱਟਾਂ ਮਾਰੇ ਐਵੇਂ ਕਰਦਾ ਆਉਂਦਾ ਤੇ ਮੈਂ ਬਚਾ ਆਪ ਵੀ ਮੈਂ ਛਡਾਣ ਹੀ ਛੱਡ, ਕਹਿੰਦਾ ਉਹੀ ਰੱਖਾਂ ਮੈਂ, ਅਮਨ ਬਿਨਾਂ ਬਚ ਨਹੀਂ ਸਕਦਾ। ਭੱਟੀਆਂ ਵਾਲੀ ਬਸਤੀ ਦੀ ਅਮਨ ਨਾਂ ਕੁੜੀ ਤੇ ਭੱਟੀਆਂ ਵਾਲੀ ਬਸਤੀ ਰਹਿਣ ਵਾਲੀ।
ਹੂੰ। ਤੇ ਤੁਸੀਂ ਰੋਕਦੇ ਹੋ ਤੇ ਜਿਹੜੀ ਹੁਣ ਤੁਹਾਡੇ ਤੇ ਹਮਲਾ ਕੀਤਾ, ਕਿਵੇਂ ਕੀਤਾ?
ਹਮਲਾ ਕੀਤਾ, ਉਹਨੂੰ ਮਿਲ ਕੇ ਆਏ ਨੇ, ਨਸ਼ਾ ਪੱਤਾ ਕੀਤਾ ਸੀ ਫੁੱਲ, ਕੈਪਸੂਲ ਘਰੋਂ ਮੇਰੇ ਸਾਹਮਣੇ ਖਾ ਤੇ ਗਿਆ, ਪੋਸਤ ਖਾ ਤੇ ਗਿਆ, ਸ਼ਰਾਬ ਰੱਜ ਕੇ ਪੀ ਤੇ ਗਿਆ। ਫਿਰ ਉੱਧਰੋਂ ਵੀ ਗੰਦ ਪਿੱਲ ਖਾ ਕੇ, ਗੰਦ ਪਿੱਲ ਉਹਦੇ ਨਾਲ ਕਰਕੇ ਫਿਰ ਮੇਰੇ ਕੋਲ ਆਇਆ। ਫਿਰ ਆਂਦੇ ਨੂੰ ਮੈਂ ਆਖਿਆ, ਮੈਨੂੰ ਮੈਂ ਆ ਗਿਆ ਤੇ ਮੈਨੂੰ ਆਂਹਦਾ ਰੋਟੀ ਦੇ, ਤੇ ਮੈਂ ਗੁੱਸੇ ਨਾਲ ਰੋਟੀ ਨਹੀਂ ਫੜਾਈ ਇਹਨਾਂ ਨੂੰ, ਰੋਟੀ ਨਹੀਂ ਮੈਂ ਫੜਾਈ। ਤੇ ਮੈਂ ਆਪਦਾ ਝਾੜੂ ਲਾਈ ਜਾਂਦੀ, ਝਾੜੂ ਲਾਉਂਦਾ ਲਾਉਂਦਾ ਰੋਟੀ ਖਾਂਦਾ ਖਾਂਦਾ ਮੈਨੂੰ ਆਂਹਦਾ ਮੈਂ ਪੰਚਾਇਤ ਇਕੱਠੀ ਕਰਨੀ। ਮੈਂ ਕਿਹਾ ਕਿਸ ਗੱਲ ਤੋਂ ਕਰੇਂਗਾ ਪੰਚਾਇਤ ਇਕੱਠੀ? ਮੈਂ ਕਿਹਾ ਕਾਹਦੇ ਤੋਂ ਕਰੇਂਗਾ? ਕਹਿੰਦਾ ਤੂੰ ਮੈਨੂੰ ਨਜਾਇਜ਼ ਕਹਿੰਦੀ, ਨਜਾਇਜ਼ ਕਹਿੰਦੀ। ਮੈਂ ਕਿਹਾ ਕਾਸ਼ ਨਜਾਇਜ਼ ਅੱਜ ਤੱਕ ਨਹੀਂ ਮੈਂ ਕਿਹਾ।
ਤੇ ਵੀ ਨਜਾਇਜ਼ ਨਹੀਂ ਮੈਂ ਕਦੇ ਕਿਹਾ ਵੀ ਇਹਨੇ ਮੈਨੂੰ ਨਾ ਰੋਟੀ ਖਾਂਦੇ ਖਾਂਦੇ ਪਲੇਟ ਮੇਰੇ ਸਿਰ 'ਚ ਮਾਰੀ ਤੇ ਮੈਂ ਭੱਜ ਕੇ ਇਹ ਕੋਠੇ ਤੇ ਗਿਆ ਰਾੜ ਲੈਣ। ਰਾੜ ਇਹਨੇ ਮੇਰੇ ਮਾਰਨ ਲਈ ਸਾਂਭ ਕੇ ਰੱਖਿਆ। ਇਸ ਟਾਈਮ ਕਾਪਾ ਕਿਰਪਾਨ ਮੇਰੇ ਬੈੱਡ ਦੇ ਗੱਦੇ ਦੇ ਥੱਲੇ ਰੱਖੇ ਹੋਏ ਨੇ। ਹਾਂਜੀ, ਕਹਿੰਦਾ ਮੈਂ ਤੈਨੂੰ ਵੱਢਣਾ, ਟੁੱਕਣਾ, ਮਾਰਨਾ। ਇਸ਼ਕ ਦਾ ਭੂਤ ਸਵਾਰ ਏ, ਇਸ਼ਕ ਕਰਨਾ ਚਾਹੁੰਦਾ ਬਸ, ਇਸ਼ਕ ਇਸ਼ਕ। ਨਾ ਦਾ ਬੇਟੀਆਂ ਹੋਣ, ਨਾ ਇਹ ਹੋਵੇ, ਨਾ ਬੇਟਾ ਹੋਵੇ। ਇੱਕ ਤਰਸ ਤਰਸ ਕੇ ਮੈਂ ਬੇਟਾ ਲਿਆ, ਨਾ ਬੇਟੇ ਦਾ ਬਣਦਾ, ਨਾ ਬੇਟੀਆਂ ਦਾ ਬਣਦਾ, ਨਾ ਮੇਰਾ ਬਣਦਾ। ਕਹਿੰਦਾ ਅਮਨ ਹੀ ਅਮਨ ਹੋਵੇ ਬਸ। ਹਾਂਜੀ, ਮੈਂ ਬੱਚਿਆਂ ਨੂੰ ਰਾਤ ਨੂੰ ਧਮਕੀ ਦਿੱਤੀ, ਬੱਚੇ ਮੈਂ ਘਰੋਂ ਕੱਢ ਬੈਠੀ, ਗਲਤੀ ਬੜੀ ਕਰ ਲਈ। ਮੇਰੇ ਬੱਚਿਆਂ ਨੂੰ ਮੈਂ ਘਲਾ ਬੈਠੀ ਤਾਊ ਕੋਲੇ, ਮੈਂ ਕਿਹਾ ਮਾਰ ਨਾ ਦੇਵੇ ਮੇਰੇ ਬੱਚਿਆਂ ਨਾ ਮਾਰ ਦੇ, ਮੈਂ ਭੱਜ ਜਾਂਗੀ। ਭੱਜਣ ਦੀ ਕੋਸ਼ਿਸ਼ ਕੀਤੀ, ਦਿਨੇ ਇਹਨੇ ਮੇਰੇ ਤੇ ਇੰਨਾ ਵੱਡਾ ਹਮਲਾ ਕਰ ਦਿੱਤਾ। ਫਿਰ ਇੱਕ ਦਿਨ ਆਈ ਲੈ ਕੇ ਆਇਆ, ਅੰਦਰ ਲੈ ਕੇ ਵੜਿਆ ਬੈਠਾ, 1.5 ਘੰਟਾ ਹੋ ਗਿਆ। ਮੇਰਾ ਜੇਠ ਆਇਆ, ਜੇਠ ਨੇ ਅੰਦਰ ਮੌਕਾ ਵੇਖਿਆ, ਅੰਦਰ ਚੁੰਨੀ ਉਹਦੀ ਪਈ ਸੀ, ਉਹਦਾ ਪਰਸ ਪਿਆ ਸੀ ਅੰਦਰ। ਭਰਾ ਅੰਦਰ ਲੈ ਕੇ ਮੇਰੇ ਘਰ ਵਾਲਾ ਜਨਾਨੀ ਨੂੰ ਸੁੱਤਾ ਪਿਆ ਸੀ ਮੇਰੇ ਕਮਰੇ 'ਚ, ਤੇ ਜਨਾਨੀ ਨੂੰ ਲੈ ਕੇ ਸੁੱਤਾ ਪਿਆ ਸੀ ਕਮਰੇ ਦੇ ਵਿੱਚ। ਭਰਾ ਨੇ ਬੂਹਾ ਖੁਲ੍ਹਾਇਆ, ਅੰਦਰ ਵਾੜਿਆ ਤੇ ਜਦੋਂ ਉਹ ਜਨਾਨੀ ਨੂੰ ਮਿਲ ਜੁੜ ਕੇ ਬਾਹਰ ਨਿਕਲਿਆ, ਫਿਰ ਉਹਨੇ ਉਸ ਕਮਰੇ 'ਚ ਮੇਰੇ ਕਮਰੇ ਦਾ ਜੰਦਰਾ ਲਾ ਤਾ। ਜੰਦਰਾ ਲਾ ਕੇ ਬਾਹਰ ਨਿਕਲਿਆ। ਫਿਰ ਆਵਦੇ ਭਰਾ ਨੂੰ ਆਂਹਦਾ, ਜਲਦੀ ਜਾ, ਜਲਦੀ ਜਾ। ਭਰਾ ਨੂੰ ਸਾਰਾ ਪਤਾ ਲੱਗ ਗਿਆ ਸੀ ਅੰਦਰ ਜਨਾਨੀ ਰੱਖੀ ਵੀ ਅੰਦਰ ਪਰਸ ਓਪਰਾ ਪਿਆ ਏ, ਮੋਬਾਇਲ ਉਹ ਪਿਆ ਏ, ਚੁੰਨੀ ਉਹਦੀ ਪਈ ਏ। ਮੇਰੀ ਬੇਟੀ ਨੇ ਦੱਸ ਵੀ ਦਿੱਤਾ, ਜਿਹੜੀ ਮੇਰੇ ਪਾਪਾ ਨਾਲ ਅਕੈਡਮੀ 'ਚ ਕੰਮ ਕਰਦੀ, ਪਾਪਾ ਜੀ ਉਹ ਜਨਾਨੀ ਏ। ਤੇ ਇਹਨਾਂ ਨੇ ਫਿਰ ਵੀ ਨਹੀਂ ਮੇਰੇ ਜੇਠ ਨੇ ਕੇਅਰ ਕੀਤੀ। ਇਹਨਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਕੁੱਟ ਕੇ ਮਾਰ ਗਏ, ਉਸੇ ਟਾਈਮ ਫੜ ਗਏ। ਕੁਲਵਿੰਦਰ ਘਰੇ ਨਹੀਂ, ਪਹਿਲੇ ਹੀ ਮੌਕਾ ਸੰਭਾਲਿਆ। ਇਹ ਗੱਲਾਂ ਨਹੀਂ ਤਾਂ ਇੱਥੋਂ ਤੱਕ ਮੈਂ ਨੌਬਤ ਨਹੀਂ ਸੀ ਆਣੀ ਜੇ ਇਹਦਾ ਪਰਿਵਾਰ ਇਹਦੇ ਤੇ।
ਜਿਹੜੀ ਇੱਕ ਰਾੜ ਫੜੀ ਸੀ, ਤੁਹਾਡੇ ਮਾਰਨ ਦੀ ਕੋਸ਼ਿਸ਼ ਕਰ ਰਿਹਾ?
ਹਾਂਜੀ, ਹਾਂਜੀ, ਹਾਂਜੀ। ਮੈਨੂੰ ਰਾਤ ਵੀ ਉਹਨੇ ਕਿਹਾ ਸੀ ਵੀ ਮੈਂ ਤੈਨੂੰ ਮਾਰ ਦੇਣਾ ਫੌਜੀ। ਦਿਨੇ ਵੀ ਮੈਨੂੰ ਕਹਿੰਦਾ ਮਾਰ ਦੇਣਾ। ਫਿਰ ਕਹਿੰਦਾ ਲੈ ਅੱਜ ਤੇਰਾ ਤਾਂ ਕੰਮ ਕਰ ਹੀ ਦੇਣਾ, ਤੈਨੂੰ ਨਹੀਂ ਛੱਡਣਾ। ਮੈਨੂੰ ਜਦੋਂ ਰਾੜ ਚੱਕ ਹਾਂਜੀ, ਹਾਂਜੀ, ਮੈਂ ਬਚਾਅ ਕਰਨ ਲਈ ਕਿਸੇ ਦੇ ਘਰੇ ਗਈ, ਉੱਥੇ ਮੈਨੂੰ ਰਾੜਾਂ ਮਾਰ ਮਾਰ ਸਿਰ ਪਾੜ ਤੇ।
ਬਚਾਅ ਕਰਨ ਲਈ ਭੱਜੇ?
ਫਿਰ ਮੈਨੂੰ ਕਿਹਾ, ਆਕਾਸ਼ ਮੈਨੂੰ ਨਾ ਮਾਰ, ਵੇਖੋ ਮੇਰੇ ਖੂਨ, ਵੇਖੋ ਮੇਰੇ ਖੂਨ। ਇਹਨੇ ਮੈਨੂੰ ਫਿਰ ਵੀ ਨਾ ਲੋਕਾਂ ਨੇ ਨਹੀਂ ਛਡਾਇਆ। ਫਿਰ ਮੈਨੂੰ ਕਹਿੰਦਾ ਕਿ ਮਾਸੀ ਸੱਸ ਘਰੇ ਮਿਲਾਂਦੀ, ਪੈਸੇ ਲੈਂਦੀ ਮੇਰੇ ਘਰ ਵਾਲੇ ਤੋਂ, 1500 ਰੁਪਈਆ ਲੈਂਦੀ ਸੀ। ਬਾਹਰ ਆਪ ਬਹਿੰਦੀ ਸੀ ਬੂਹੇ ਅੱਗੇ, ਅੰਦਰ ਇਹਨਾਂ ਨੂੰ ਵਾੜ ਦਿੰਦੀ ਸੀ, ਮਿਲਾਂਦੀ ਸੀ। ਸੱਸ ਮੇਰੀ ਇਹਦੇ ਨਾਲ ਸਹਿਮਤ ਸੀ, ਕਹਿੰਦੀ ਕੋਈ ਗੱਲ ਨਹੀਂ ਪੁੱਤ, ਤੂੰ ਇਹ ਮਰ ਵੀ ਜਾਏਗੀ, ਤੈਨੂੰ ਨਵੀਂ ਲਿਆ ਦਾਂਗੇ।
ਹੁਣ ਕਾਰਵਾਈ ਇਹਦੇ ਤੇ ਹੋਣੀ ਚਾਹੀਦੀ ਹੈ।
ਹਾਂਜੀ, ਕਾਰਵਾਈ ਜਿੰਨੀ ਵੀ ਸਖਤ ਤੋਂ ਸਖਤ ਹੋ ਸਕੇ ਓਨੀ।